ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਗਈ ਜੇ ਸੋਚੀ ਲੱਖ ਵਾਰ ਕਹਿ ਚੁੱਪ ਨਾ ਹੋ ਗਈ ਜੇ ਲਾਈ ਰਹਾ ਲਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸਿਆਣਤਾ ਲਖ ਹੋਈ ਤੈਕ ਨਾ ਚੱਲੇ ਨਾਲੇ ਕਿਉਂ ਸਚਿਆਰਾ ਹੋਈ ਐ ਕੰਕੂੜਾ ਟੁੱਟੇ ਪਾਲੋ ਕੁਕਰਸਾਈਂ ਚਲਣਾ ਨਾਨਕ ਕਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਵਡਿਆਈ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਪੀ ਬਖਸ਼ੀਐ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਉਪਨੇ ਜੀ ਬੁਝੈ ਤਾਂ ਹਮ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤਾ ਜਣੇ ਨਿਸ਼ਾਨੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਦਾਵੇ ਕੋ ਸਾਜ ਕਰੇ ਤਨ ਖੇ। ਦਾਵੇ ਕੋ ਜੀ ਲੈ ਫਿਰਦੇ। ਦਾਵੇ ਕੋ ਜਾਪੇ ਦਿਸੈ ਦੂਰ। ਦਾਵੇ ਕੋ ਦੇਖੇ ਹਾਤ ਰਹ ਦੂਰੇ। ਕਥਨਾ ਕਥੀ ਨ ਆਵੈ ਤੋਟ। ਕਥਤ ਕਥੀ ਕੋਟੀ ਕੋਟ ਹੋਤੇ। ਦੇਦਾ ਦੇ ਲੈਂਦੇ ਥਕ ਪਾਹੇ। ਪ੍ਰਜਵੰਤ ਕਾਈ ਕਾਈ। ਹੁਕਮੇ ਹੋਪੰ ਚਲਾਏ ਰਾਹੋ। ਨਾਲਗ ਵਿਖਸੇ ਦੇ ਕਰਦਾ ਹੋ। ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ। ਆਖੇ ਮੰਗੇ ਦੇ ਤਰੀ ਦਾਤਾਰੀ ਫਿਰ ਕੇ ਅੱਗੇ ਰੱਖੀ ਐ ਜਿੱਤ ਦੇ ਸੈ ਦਰਬਾਰ ਲੋਕੀ ਬੋਲਣ ਬੋਲੀ ਐ ਜਿੱਤ ਸੁਣ ਤਰੇ ਪਿਆਰੀ ਅੰਮ੍ਰਿਤ ਵੇਲਾ ਸੱਚ ਨਾਮ ਵੜਿਆਈ ਵਿਚਾਰ ਕਰਮੀ ਆਵੇ ਕੱਪੜਾ ਜੰਮੀ ਮੁਕਤਵਾਰੀ ਨਾਨਕ ਇਹ ਮੈਂ ਜਾਣੀ ਐ ਸਭ ਆਪੇ ਸਚਿਆਰ ਆਪੇ ਨਾ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਨਾਨਕ ਗਾਵੀਆ ਗੁਣੀ ਨਿਧਾਨ ਗਾਵੀਆ ਸੁਣੀਏ ਮਨ ਰਖੀਏ ਪਾਵੋ ਦੁਖ ਪਰ ਹਾਸੋ ਘਰ ਲੈ ਜਾਏ ਮਨੁ ਮੁਖ ਨਾਦਿ ਗੁਰਮੁਖ ਬੇਦੰ ਗੁਰਮੁਖ ਰਹਾ ਸੁਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਇ ਗੁਰਾ ਇਕ ਦੇਹ 부ਝਾਈ ਸਤਿਗੁਰ ਜੀਆ ਕਾ ਇਕ ਦਰਤਾ ਸੋ ਮੈ ਵਿਸਰ ਨਾ ਜਾਈ ਤੇਰ ਤਨਾਵਾ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾਂ ਗਿਣ ਕਰਮਾਂ ਕੇ ਮਿਲ ਲਈ ਮਾਤਵੇ ਚਰਤਨ ਜਵਾ ਹਰਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇਹ ਗੁਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰ ਨਾ ਜਾਈ ਜੇ ਜੁ ਵਿਚਾਰੇ ਆ ਜਾ ਹੋਰ ਦਸੂਹੀ ਹੋਏ ਨਮਾ ਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜੀ ਗਨ ਸਕੀਰਤ ਜਗਲੀ ਜੇ ਤਿਸ ਨਦਰਨਾਯਾ ਬਈ ਤਾਂ ਬਾਤ ਨ ਪੁੱਛੇ ਕੇ ਈਲਾਦ ਕੀਟ ਕਾ ਦੁਸ਼ੀ ਦੁਸ਼ਤ ਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਦੇਹ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤਰਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਣਿਆ ਕੋ ਨ ਸਕੈ ਕਾਲੀ ਨਾਨਕ ਭਗਤਾ ਸਦਾ ਬਿਗਾ ਸੁਣਿਆ ਸੁਨਿਆ ਈਸ਼ਰ ਬਰਮਾ ਇੰਦ ਸੁਹੇ ਮੁਖਸਾ ਦਾ ਬਣ ਮੰਦੇ ਸੁਨਿਆ ਜੋਗ ਜੁਗ ਤਨ ਭੇਦ ਸੁਹੇ ਸ਼ਾਸਤ ਸਿਮਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਹੇ ਹਰਿ ਕਪਤ ਕਾ ਨਾਸੀ ਸੁਨਿਆ ਸਤ ਸੰਤੋਖ ਗਿਆਨ ਸੁਹੇ ਅਸਨ ਕ੍ਰਿਸ਼ਨ ਨਾਸੀ ਸੁਨਿਆ ਪੜ ਪੜ ਪਾਵੈ ਮਾਨ ਸੁਹੇ ਦਾਕੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਹੇ ਮੁਖਸਾ ਬਨ ਰਾਸੀ ਸੁਨਿਆ ਸਰਾ ਗੁਣਾ ਕੇ ਗਹ ਸੁਹੇ ਸੁਨੇ ਆਂਦੇ ਪਾਵੇਂ ਰਹੋ ਸੁਨੇ ਹਾਥ ਵੈਸਾ ਹਾ ਨਾਨਕ ਭਗਤਾਂ ਸਦਾ ਵਿਕਾਸ ਸੁਨੇ ਧੂਪ ਕਾ ਕਾ ਨਾਸੀ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਬੈ ਕੰ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮੰਨ ਸਰਤੋ ਹੋਵੇ ਮਨ ਬੁੱਧ ਮੰਨੈ ਸਗਲਪ ਵੜਕੇ ਸੁਧ ਮੰਨ ਮੂੰ ਚੋਟਾ ਨਾ ਖਾਏ ਐਸਾ ਨਾਮ ਨਿਰੰਜਨ ਹੋਵੇ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਮਗ ਨਾ ਚਲੈ ਪੰਥ ਐਸਾ ਨਾਮ ਨਿਰੰਜਨ ਹੋਵੇ ਮੰਨੈ ਪਾਵੇਂ ਮੁਖ ਦੁਆਰ ਮੈਂ ਤਰੈ ਤਾਰੇ ਗੁਰ ਸਿੱਖ ਮੈਂ ਨਾਨਕ ਭਵੈ ਨਾ ਪਿਖੈ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮੰਨ ਲਿਆ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਸੋਹੈ ਦਰ ਰਾਜਾਨ ਜੋ ਕੋ ਕਹੈ ਕਰੈ ਵਿਚਾਰ ਤਉ ਤਰਮ ਦਇਆ ਕਪੂਤ ਜੋ ਕੋ ਬੁਝੈ ਹੋਵੈ ਸਚਿਆਰ ਕਰਤੀ ਹੋਰ ਪਰੈ ਹੋਰ ਹੋਰ ਇਸੇ ਪਾਤ ਲੈ ਕਵਣ ਜੋਰੇ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਹੋਲੇ ਖਾਲਿਕ ਜਾਣੈ ਕੋਏ ਕੀਤਾ ਕੀ ਕੈ ਤਾ ਹੋਏ ਕੀਤਾ ਤਾਣ ਸਵਾਲਿ ਹਰੂਪ ਕੀਤਾ ਜਾਣੈ ਕੌਣ ਤੂ ਤੇਰੇ ਕੀ ਤਪਸਾਓ ਏਕੋ ਕਵਾਓ ਇਸੇ ਹੋਏ ਲਗਦਰੀਆਉ ਕੁਦਰਤ ਕਵਣ ਕਹਾ ਵਿਚਾਰ ਮਾਲਨ ਜਨਮਾ ਏਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਤੁਸਦਾ ਸਲਾਮਤ ਦੇ ਰਖਕਾਰੀ ਅਸੰਖ ਜਪ ਸੰਖ ਪਾਓ ਅਸੰਖ ਪੂਜਾ ਸੰਖ ਕਰਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਅਸੰਖ ਭਗਤ ਹੁਣ ਗਿਆਨ ਵਿਚਾਰ ਸਤ ਸਤੀ ਅ ਸੰਤਾ ਤਾਰੀ ਅਸੰਖ ਸੂਰ ਮੂਹ ਪਖਸਾਰ ਸਤ ਮੋ ਲਿਲਾਇ ਤਾਰੀ ਕੁਦਰਤ ਕਵਣ ਕਹਾ ਵਿਚਾਰ ਮਨ ਜਾਵਾ ਇਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਸਤ ਚੋਰ ਦਾ ਕੋਰੇ ਅਸੰਖ ਅਮਰ ਕਰ ਜਾਹੇ ਜੋਰ ਸਤ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸਤ ਅਸੰਖ ਮਲੇਚ ਮਲ ਭਖ ਖਾਹੇ ਅਸੰਖ ਨਿੰਦਕ ਸਿਰ ਕਰਹਿ ਪਾਰੇ ਨਾਨਕ ਨੀਚ ਕਹੈ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਥਾਮ ਅਸੰਖ ਕਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣੇ ਅਖਰਾ ਸਿਰ ਸੰਜੋਗ ਵਖਾਣ ਜਿਨੇ ਵੀ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇਤਾ ਨਾਉ ਬੰਨਾ ਮੈਂ ਨਾਹੀ ਕੋਥਾਉ ਉਤਰਤ ਕਵਣ ਕਾ ਵਿਚਾਰੇ ਪਰ ਨਾ ਜਾਵਾ ਏਕ ਵਾਰ ਜੋਤ ਭਾਵੈ ਸਾਈ ਪਜਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਪਰਿਆ ਹੱਥ ਕੈ ਤੰਦੇ ਹੀ ਪਾਣੀ ਧੋਤਾ ਉਤਰ ਸੁਖੇ ਹੈ ਉਤਰਤੀ ਕੱਪੜ ਹੋਏ ਏਸਾ ਬੂਣ ਲਈਆ ਉਹ ਧੋਏ ਪਰਿਆ ਮਤ ਪਾਪਾ ਕੈ ਸੰਗੇ ਉਹ ਧੋਪੈ ਨਾ ਮੈਂ ਕੈ ਰੰਗ ਤੂੰ ਪਾਪੀਆ ਕਰਨਾਈ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਪੀਜਾ ਪੀਂਹ ਖਾਹੋ ਨਾਨਕ ਹੁਕਮੀ ਆਵੋ ਜਾਹੋ ਹੀਰਤ ਤਪ ਦੇ ਆਦਤਦਾਨੇ ਦੇਖੋ ਪਾਵੇ ਤਿਲਕਾ ਮਾਨ ਸਹਿਜ ਅਮਨ ਕੀ ਤਾਪੋ ਅੰਤਰਗਾਥੀ ਰਤ ਮਰਣਾਓ ਸਭੁਨ ਤੇਰੇ ਮਨਾਈ ਕੋਇ ਗੁਣ ਕੀਤੇ ਭਗਤ ਨਾ ਹੋਏ ਸਾਸਤਾ ਸਤ ਸੁਹਾਨ ਸਦਾ ਮਨ ਚਾਓ। ਹਰ ਸੁਵੇਲਾ ਵਕਤ ਕਵਨ ਇਕ ਵਰਤਿਤ ਕਵਨ ਵਾਰੀ। ਕਵਨ ਸਰੁੱਤੀ ਮਾਹੋ ਕਵਨ ਜਿਥੋ ਆ ਆਕਾਰ। ਇਹ ਨ ਪਾਈਆ ਪੰਡਤੀ ਜੇ ਹੋ ਬਹਿਲੇ ਕੁਰਾਨੇ। ਸਤਨਾ ਪਾਇਓ ਕਾਦੀਆਂ ਜੇ ਲਿਖਨ ਲੈ ਕੁਰਾਨ। ਰਿਤਵਾਰ ਨਾ ਜੋਗੀ ਜਾਣੈ ਰਿਤਵਾ ਹੋ ਨ ਕੋਈ। ਜਾਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ। ਇਕ ਰਖ ਕਿਸਾ ਲਾਣੀ ਕਿ ਉਪਰਨੇ। ਨਾਨਕ ਆਖਣ ਸਭ ਕੋ ਆਖਾ ਇੱਕ ਦੋ ਇੱਕ ਸਿਆਣਾ ਬੜਾ ਸਾਹਿਬ ਦੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾਉ ਜਾਣੈ ਅੱਗੇ ਗਿਆ ਨਾ ਸੋ ਹੈ ਪਤਾ ਪਾਲ ਥਕੇ ਵੇਦ ਕਹਿਨ ਇੱਕ ਬਾਤ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ ਨਾਨਕ ਵੱਡਾ ਸਲਾਹੇ ਸਲਾਹੇ ਤਿਸੁਰਤ ਨ ਪਾਈਆ ਮਧੀਆਂ ਤਹਿਵਾਪ ਵਿਸਮੁਦ ਨ ਜਾਣੀਐ ਸਮੁੰਦ ਸਾ ਸੁਤਾਨ ਗ੍ਰਹਾ ਸੇਤੀ ਮਾਲ ਧਨ ਜਿਹੀ ਤੁਲ ਨ ਹੋਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤਿ ਕਹਿਣ ਦਾ ਅੰਤ ਅਤਰਾ ਕਹਿਣ ਦੇ ਨੰਤ ਅੰਤਨਾ ਵੇਖਣ ਸੁਣਨ ਦਾ ਅੰਤ ਅਤਰਾ ਜਾਤ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰਾ ਜਾਤ ਪਰਬਾਰੀ ਅੰਤ ਕਾਰਣ ਕੀਤੇ ਬਿਲਾਹੇ ਯਹੋ ਅੰਤ ਨਾ ਜਾਣੈ ਕੋਇ ਬੋਤ ਕਈਏ ਬਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉਪਰ ਉੱਚਾ ਨਾਓ ਐਵੜੇ ਉੱਚਾ ਹੋਵੇ ਕੋਇ ਇਸ ਸੁੱਚੇ ਕੋ ਜਾਣੈ ਸੋਏ ਜੇ ਗੜਿ ਆਪ ਜਾਣੈ ਆਪਾਪ ਬੋਤ ਕਰਮ ਲਿਖਿਆ ਨਾ ਜਾਏ ਬੋਤ ਦਾਤਾ ਤਿਲ ਲਤਮਾਏ ਕਿਤੇ ਮੰਗੈ ਜੋਤ ਅਪਾਰ ਕਿਤੇ ਗੜਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਏ ਪੇ ਦਾਤ ਤੇਰੀ ਦਾਤਾਰ ਰਗਲਾਸੀ ਪਾਣ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਇ ਨਾ ਖੜ ਪਾਏ ਉਹ ਜਾਣੇ ਜੇਤੀਆ ਮੂੰ ਖਾਏ ਆਪੀ ਜਣੇ ਅਪੇਤੀ ਆਖਾਂ ਸੇ ਭੇਕੀ ਕੇ ਸਭ ਬਖਸ਼ੇ ਸਿੱਖ ਸਾਰਾ ਹਰਿ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮਲ ਗੁਣੇ ਮੂਲ ਬਾਪਾਰੀ ਅਮਲ ਬਾਪਾਰੀਏ ਮੂਲ ਪੰਡਾਰ ਹੋਰ ਕਾਵੇ ਮੂਲੇ ਜਾਹੇ ਅਮਲ ਭਾਏ ਮੂਲਾ ਸਮਾਹੇ ਅਮਲ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਕਰਮ ਅਮੁੱਲ ਫੁਰਮਾਨ ਆਖਾ ਕਰੇ ਲਿਵਲਾਏ ਆਖੇ ਬੀਤ ਪਾਠ ਪੁਰਾਣ ਆਖਾਂ ਪੜੇ ਕਰੇ ਵਖਿਆਣ ਆਖੇ ਬੰਦੇ ਆਖੇ ਇੰਦ ਆਖਾਂ ਗੋਪੀ ਤੈ ਗੋਵਿੰਦ ਆਖੇ ਈਸਰ ਆਖੇ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖੇ ਦਾਨ ਵਾਖੇ ਦੀਵ ਆਖਾਂ ਸੁਰ ਨਰ ਮੁੰਜਨ ਸੇਵ ਕੀਤੇ ਆਖੇ ਆਖਰ ਪਾਹੇ ਕੀਤੇ ਕਹਿ ਕਹਿ ਉਠ ਉਠ ਜਾਹੇ ਕੀਤੇ ਕੀਤੇ ਆਖਣਾ ਸਕੈ ਕੇ ਕੇ ਜੇਵਨ ਭਾਵ ਤੇ ਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਗੋਲ ਵਿਗਾੜੇ ਆ ਲਖੀਐ ਸਿਰ ਗਾਵਾ ਰਾਂਗਾ ਵਾਰ ਸੋਦਰ ਕਿਹਾ ਸੋ ਕਰੇ ਹਾ ਜਿਤ ਵੈ ਸਰਬ ਸੁਖਮ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇ ਰਾਗ ਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਚਿਤ ਗੁ ਬਦਲਿ ਗਜਾਣ ਲਿਖ ਲਿਖ ਤਨ ਵਿਚਾਰੇ ਗਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਗਾਵੈ ਗਿੰਦਸਨ ਬੈਠੀ ਦੇਹ ਤਿਆਗਨ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਨਾ ਨਾਮੇ ਮੋਹਣੀ ਅਮਨ ਬੋਸੁ ਕਮਤਸ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਥ ਨਾਲੇ ਨਾਮੇ ਜੋਤ ਮਹਾ ਬਸੂਰਾ ਗਾਵੇ ਖਾਣੀ ਚਾਰੇ ਗਾਵਹਿ ਖੰਡ ਮੰਡਲ ਬਰਪੰਡਾ ਕਰ ਕਰ ਰੱਖੇ ਧਾਰੇ ਸੇ ਤੁਦਨੋ ਗਾਵੇ ਜੋਤ ਆਵਨ ਦੇਤਿ ਭਗਤ ਰਸਾਲੀ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸਾਚੇ ਸਾਹਿਬ ਸੱਚਾ ਸਦੀਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਹੈ ਨਗੀ ਰੰਗੀ ਭੰਤੀ ਕਰ ਕਰ ਜਿਨ ਸੀ ਮੈਂ ਜਿਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਨ ਤਿਸਤੀ ਵਿਢਾਈ ਸੋਈ ਸੁਭਰੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਤੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਜਦੋਂ ਪਤਝੋਰੀ ਧਿਆਨ ਕੀ ਕਰੈ ਵਿਪੂਤੈ ਕਿਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਹੈ ਪਾਈ ਪੰਤੀ ਸਗ ਜਮਤੀ ਮਾਤੀ ਮਾਜੀ ਤੇਜਕ ਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ ਭਗਤ ਗਿਆਨ ਦੇ ਆ ਭੰਡਾਰਨ ਘਟ ਘਟ ਵਜੈ ਨਾਦੀ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਵਰਾ ਸਾਦ ਜੋਗ ਵੀ ਜੁਗਤ ਕਾ ਚਲਾਵੇ ਲੇਕਿ ਮੇ ਭਾਗੇ ਆਵੇਸ ਤਸ ਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਏ ਜੁਗਤ ਤੇ ਆਈ ਕਿਛ ਰੇ ਪਰਵਾਣੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵੈ ਤਿਵੇ ਚਲਾ ਬੈ ਜੀ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਵੇਖੋ ਵੇਸ ਆਸਣ ਲੋਏ ਲੋਏ ਪੰਡਾਰ ਜਿਉ ਵਿਸਾਇ ਸੁ ਇੱਕ ਵਾਰ ਕਰ ਕਰ ਵੇਖੇ ਸਿਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰ ਆਦੋ ਇਸ ਤਸਾ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕੋ ਵੇਸ ਜੀਵ ਲਖ ਹੋਈ ਲਖ ਵੇ ਲਖ ਵੀਸ ਲਖਨਾ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਯਾ ਚੀਰ ਵੀ ਕਿਸ ਸੋ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਜ਼ਰੀ ਪਈ ਐ ਕੂੜੀ ਕੂੜਾ ਠੀਸ ਆਖਣ ਜੋਰ ਚੁਪੈ ਨਾ ਜੋਰ ਜੋਰ ਨਾ ਮੰਗਲ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਬਦਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਦਾ ਜੁਕਤੀ ਚੁਪੈ ਸੰਸਾਰੀ ਜੀ ਸਤ ਜੋਰ ਕਰ ਵੇਖੈ ਸੋਏ ਨਾ ਕੋ ਪੁੱਤ ਨੀਚ ਨਾ ਕੋਏ ਰਾਤੀ ਰੁਤੇ ਥਿੱਤੀ ਵਾਰ ਭਗਤ ਬਾਣੀ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸੇ ਜੀਵ ਬਕੇ ਰੰਗੇ ਕਰਕੇ ਨਾਮਾਂ ਨੇ ਕਾ ਅਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਸੋਹਣ ਪੰਜ ਪਰਵਾਨ ਨਾਜ਼ਰੀ ਕਰਮ ਪਵੈ ਨੀਸਾਣ ਕਛੁ ਪਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਗਣਕਾਂਡ ਕੋ ਧਰਮੈ ਗਣਕਾਂਡ ਕਾ ਖੋ ਕਰਮ ਪਮਨ ਪੜੀ ਬਸੰਤ ਕੇਤੇ ਕਾਮਹੀਂ ਸੇ ਕੇਤੇ ਵਰਮੈ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਤੀਆਂ ਕਦਮ ਭੂਮੀ ਮੇਂ ਕਹਤੇ ਧੂਪ ਦੇਸ ਕਹਤੇ ਇੰਦ ਚੰਦ ਸੂਰ ਕਹਤੇ ਕਹਤੇ ਮੰਡਲ ਦੇਸ ਕਹਤੇ ਸਿੱਧ ਬੁੱਧ ਨਾ ਕਹਤੇ ਕੀਤੇ ਦੇਵੇਂਸੇ ਕਹਤੇ ਦੇਵਤਾਨ ਮੁਨ ਕਹਤੇ ਕਹਤੇ ਰਤਨ ਸਮੁੰਦਰ ਕੀਤਿਆਂ ਖਾਣੀ ਕੀਤਿਆਂ ਬਾਣੀ ਕੀਤੇ ਪਾਤ ਰਵਿੰਦ ਕੀਤਿਆਂ ਸੁਰਤੀ ਸੇਵ ਕਹਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚਾਂਡੇ ਕਿੱਥਾ ਨਾਮ ਬਨੋਦ ਕੋਟ ਆਨੰਦ ਸਾਖ ਖੰਡ ਕੀ ਬਾਣੀ ਰੂਪੇ ਕਿੱਥਾ ਘਾੜਤ ਘੜੀਏ ਬਹੁਤਾਂ ਨੂਪ ਆਕੀਆਂ ਗਿਲਾਕੀਆਂ ਨਾ ਜਾਹੇ پچھ پچھتا ہے جھت گڑی سوراں سدھ ہو نہ کوئی ہور تمہیں رام رہا بھرپور تا کے روپ نہ کتنے جاہیں جن کے رام بسے منماہ پر آنند سچا من سوئے ਕਰ ਕਰ ਵੇਖੈ ਨਦਰ ਨਿਹਾਲ ਤੈ ਖੰਡ ਮੰਡਲ ਵਰ ਭੜੇ ਦੇਖੋ ਕਥੈ ਤਾ ਅੰਤ ਨਾ ਅੰਤ ਖੈ ਲੋ ਲੂ ਅਕਾਰ ਜਿ ਜੋ ਉਪੰਤੇ ਵੇ ਤਿਵਕਾਰ ਵੇਖੈ ਵਿਸੈ ਕਾ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਤਿਨ ਰਸਿਆਰੇ ਅਹਰਣਾ ਮਤ ਵੇਧਤੀ ਆਰ ਆਖਲਾ ਗਤਤਾ ਭੰਦਾ ਪਾਓ ਅੰਮ੍ਰਿਤ ਤਿਤ ਢਾਲ ਕਹਿਆ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੀ ਨਿਹਾਲੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਦਿਸ ਰਾਤ ਦੁਇ ਦਾਈ ਦਾਇਆ ਖਿਲੇ ਸਰ ਜਲ ਸੇ ਚਲ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਪਰਮੇ ਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਨੇ ਨਾਮ ਧਿਆਇਆ ਬਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ